ਕਾਕੇ, ਕੀ ਯੋਗਦਾਨ ਦੇਣਾ ਚਾਹੋਗੇ ਤੁਸੀਂ? ਓ ਮਾਈ ਗੌਡ, ਓ ਬੰਦੇ ਪਹੁੰਚ ਚੁੱਕੇ ਸਾਡੇ ਕੋਲ। ਹੈਂ?
ਕੀ ਹਾਲ ਚਾਲ ਨੇ ਦੋਸਤੋ?
ਠੀਕ ਆ ਸਰਪੰਚ।
ਵਧਾਈਆਂ ਹੋ ਗਈਆਂ। ਕਾਹਦੀਆਂ? ਸੂਫੀ ਬਣ ਗਿਆ ਭਰਾ।
ਹੈਂ? ਕੀ ਯੋਗਦਾਨ ਦੇਣਾ ਚਾਹੋਗੇ ਤੁਸੀਂ?
ਕਿੱਦਾਂ ਯਾਨੀ ਕਿ ਕਿਹੜੇ ਯਾਨੀ ਕਿ ਏਰੀਏ ਦੇ ਵਿੱਚ ਆਪਾਂ ਕੀ ਕਹਿੰਦੇ ਹੁੰਦੇ ਆ?
ਇਹ ਆਪਾਂ ਦੱਸੋ ਤੁਸੀਂ ਇਸ ਤਵੀਆਂ ਮੁਕਾਬਲੇ ਤੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਇਹ ਅਸੀਂ ਦੇਖਣ ਆਏ ਆ ਬਹੁਤ ਦੂਰੋਂ ਭਾਜੀ, ਪਿੰਡ ਬੁਰਜ ਕੇਲਾ, ਤਹਿਸੀਲ ਫਿਲੌਰ, ਜ਼ਿਲ੍ਹਾ ਜਲੰਧਰ ਤੋਂ।
ਹਾਂ।
ਬੁਲਟ ਦੇ ਉੱਤੇ ਆਏ ਤਿੰਨ ਜਣੇ ਬਹਿ ਕੇ, ਹੁਚਕਿਆਂ ਦੇ ਵਿੱਚ ਨਾ ਮੈਂ ਤਾਂ ਡਿੱਗਣ ਲੱਗਾ ਸੀ ਮਗਰੋਂ।
ਵਧੀਆ।
ਆਜੂ, ਆਜੂ।
ਹਾਂ, ਮੈਂ ਭੈਣ ਚੋ ਡਿੱਗਣ ਲੱਗਾ ਸੀ, ਫੇਰ ਵੀ ਛੋਟੇ ਦੀ ਮੈਂ ਮਗਰੋਂ ਝੱਗਾ ਫੜਿਆ।
ਛੋਟੇ ਦੀ ਮਗਰੋਂ ਮੈਂ ਝੱਗਾ ਫੜਿਆ। ਗੱਲ ਬਣਦੀ ਨਹੀਂ ਉੱਤੋਂ।
ਬਣੀ ਨਹੀਂ।
ਵੱਡਾ ਪਿੰਡ ਹੈ, ਜਿਹਦੇ ਵਿੱਚ ਸੱਤ ਪਿੰਡਾਂ ਜਿੰਨੀ ਕਹਿੰਦੇ ਆਬਾਦੀ ਹੈ ਤੇ ਜ਼ਿਲ੍ਹਾ ਜਲੰਧਰ ਦਾ ਵੱਡਾ ਖੇਡ ਮੇਲਾ ਜਿਹੜਾ ਸ਼ੁਰੂ ਹੋਣ ਜਾ ਰਿਹਾ। ਜਿੰਨੇ ਵੀ ਸਾਡੇ ਕਮੇਟੀ ਮੈਂਬਰ ਨੇ, ਜਿਹਦੇ ਵਿੱਚ ਬੂਟਾ ਸੰਘੇੜਾ ਜੀ, ਬਲਜੀਤ ਸਿੰਘ ਜੀ ਔਜਲਾ, ਗੱਗੀ ਬਾਬਾ ਜੀ ਹੋਣਾਂ ਦਾ, ਅਮਨ ਉੱਪਲ ਜੀ, ਲੱਕੀ ਬਾਬਾ, ਸਾਰੇ ਵੀਰ ਨਾਲ ਨੇ।
ਜੇ ਆਪਾਂ ਪੁਰਾਣੇ ਇਤਿਹਾਸ ਦੀ ਝਾਤ ਮਾਰਦੇ ਆਂ ਤਾਂ ਇਸੇ ਪਿੰਡ ਦੇ ਵਿੱਚ ਗੋਪੀ ਭਾਜੀ 5 ਅਕਤੂਬਰ, 5 ਅਕਤੂਬਰ, ਫਿਰ ਉਹਨੇ ਲੈ ਕੇ ਆਉਣਾ।
ਇਹ ਸਾਰੇ ਭਰਾਵਾਂ ਨੇ ਰਲ ਮਿਲ ਕੇ ਅੱਜ ਦੇ ਇਸ ਖੇਡ ਮੇਲੇ ਦੀ ਸ਼ੁਰੂਆਤ ਹੋਣ ਲੱਗੀ ਹੈ। ਇੱਕ ਵਾਰ ਫੇਰ ਤੋਂ ਗੋਪੀ ਘੋੜੇ ਲਈ ਤਾੜੀਆਂ ਮਾਰ ਦਿਓ ਜ਼ੋਰਦਾਰ, ਜਿਸ ਭਰਾ ਨੇ ਵੱਡਾ ਇੱਕ ਇਨਾਮ ਨਾ ਦਿੱਤਾ ਹੈ। ਲਓ ਸ਼ੁਰੂਆਤ ਹੋ ਚੁੱਕੀ ਹੈ। ਸਾਹਮਣੇ ਦੇਖੋਗੇ, ਸਾਰੇ ਭਰਾਵਾਂ ਦਾ ਵੱਡਾ ਧੰਨਵਾਦ। ਲਓ ਸਾਹਮਣੇ ਜ਼ਿੰਮੇਵਾਰੀ ਵੱਡੀ, ਕਰੀਏ ਸ਼ੁਰੂਆਤ। ਲੈ ਵੀ ਲਾਡੀ ਸਿਆਂ, ਲਾ ਟਾਈਮ ਦੇ ਇੱਧਰਲੇ ਪਾਸੇ। ਆਓ ਕਲੱਚ ਦੱਬਿਆ ਗਿਆ, ਗੇਅਰ ਪਾਇਆ ਗਿਆ ਤੇ ਕਲੱਚ ਛੱਡਿਆ ਗਿਆ। ਇੱਕ ਵਾਰ ਤਾੜੀ ਮਾਰ ਦਿਓ ਜ਼ੋਰਦਾਰ। ਆਓ ਸਾਹਮਣੇ ਦੇਖਾਂਗੇ ਹਲਵਾਰਾ ਫੀਟ ਵਾਲਿਆਂ ਦਾ ਟਰੈਕਟਰ ਮੰਜ਼ਿਲ ਵੱਲ ਵਧਦਾ ਜਾ ਰਿਹਾ। ਸੈਂਟਰ ਸਾਈਡਾਂ ਤੇ ਪਹਿਲੇ ਨੰਬਰ ਤੇ ਸ਼ੁਰੂਆਤ ਹੋ ਚੁੱਕੀ ਹੈ।
ਛੱਡ ਦਿਓ ਡਰੋਨ ਹੁਣ, ਪਤਾ ਲੱਗੇ ਵੀ ਟਰੈਕਟਰ ਦਾ ਗੇੜਾ ਲੱਗਦਾ ਹੈ। ਆ ਗਿਆ ਡਰੋਨ। ਉਧਰਲੇ ਪਾਸੇ ਲਾਈਵ ਤੇ ਵੱਡੀਆਂ ਜ਼ਿੰਮੇਵਾਰੀਆਂ ਨੇ। ਸਾਰੇ ਭਰਾਵਾਂ ਦਾ ਧੰਨਵਾਦ। ਗੋਪੀ ਘੋੜੇ ਜਿੰਨੇ ਮਿੱਤਰ ਨੇ, ਸਾਰੇ ਵੀਰਾਂ ਦੇ ਵੱਲੋਂ ਵੱਡੀ ਜ਼ਿੰਮੇਵਾਰੀ ਤੇ ਪਹਿਲਾ ਟਰੈਕਟਰ ਹੈ। ਦੇਖ ਲਓ, ਕੈਨੇਡਾ ਤੇ ਅਮਰੀਕਾ ਦੇ ਦੋ ਝੰਡੇ ਬੋਲਦੇ ਆ, ਪਰ ਇਧਰਲੇ ਪਾਸੇ ਸਿਰਾ ਹੋਇਆ। ਲਾਡੀ ਸਾਹਿਬ, ਚੱਕ ਮਾਈਕ, ਸਿਰੇ ਦੀ ਜ਼ਿੰਮੇਵਾਰੀ।
ਓਏ ਕਹਿੰਦੇ ਆਹ ਟਰੈਕਟਰ ਨੂੰ ਵੱਡਾ ਮਾਣ ਆ ਮੇਰੇ ਵੀਰੋ। ਹਲਵਾਰਾ ਫੀਡ ਕਲੱਬ ਦੇ ਬੈਨਰ ਦੇ ਹੇਠ ਜੌਂਡੀਅਰ ਟਰੈਕਟਰ ਖੇਡ ਰਿਹਾ ਕਿ ਕਿਸੇ ਜੌਂਡੀਅਰ ਰੱਖਿਆ ਏ ਜਾਨ ਤੋਂ ਪਿਆਰਾ। ਉਹ ਕੋਈ ਸੋਨਾਲੀਕਾ ਨਾ ਲਵੇ ਅੱਜ ਵੀ ਨਜ਼ਾਰਾ। ਇੰਡੋ ਫਾਰਮ ਹਲੈਂਡ ਅੜ ਜਾਂਦੇ ਆ, ਅੜੀ ਹੋਵੇ ਜਿਵੇਂ ਚੀਨ ਵਾਲੀ ਕੰਧ ਬੱਲਿਆ। ਆ ਗੁੱਡੀ ਤਵੀਆਂ ਦੀ ਅੰਬਰਾਂ 'ਚ ਚੜ੍ਹ ਗਈ, ਦੱਸ ਤੈਨੂੰ ਕਿਹੜਾ ਨੁਕਰਾ ਪਸੰਦ ਬੱਲਿਆ। ਇਹ ਮੁੰਡੇ ਦਾ ਨਾਮ ਕਹਿੰਦੇ ਇੰਦਰਪ੍ਰੀਤ ਇੰਦੂ ਆ। ਇਹ ਧੂੜਕੋਟੀਆ ਇੰਦੂ ਆ ਮੇਰੇ ਵੀਰੋ। ਕੁਲਦੀਪ ਅੰਕਲ ਦਾ ਚੰਡਿਆ ਹੋਇਆ ਪੱਠਾ। ਆਓ ਕਹਿੰਦੇ ਸਾਹਮਣੇ ਵੇਖਿਓ ਨਜ਼ਾਰਾ। ਦੂਜਾ ਗੇੜਾ ਸ਼ੁਰੂ ਹੋ ਚੁੱਕਿਆ ਇਹਨਾਂ ਦੇ ਟਰੈਕਟਰ ਨੇ।
ਲਓ, ਪਹਿਲਾ ਚੱਕਰ ਪੂਰਾ ਹੋ ਚੁੱਕਾ, ਦੂਸਰੇ ਦੀ ਸ਼ੁਰੂਆਤ ਹੋ ਗਈ। ਤੇ ਸਵਾਦ ਆਉਂਦਾ ਤਾੜੀ ਮਾਰ ਕੇ ਜ਼ੋਰਦਾਰ। ਇਹ ਟਰੈਕ ਤਿਆਰ ਕਰਨ ਵਾਲੇ ਟਰੈਕਟਰਾਂ ਦੇ ਵੈਲਡਰ ਦੋ ਟਰੈਕਟਰਾਂ ਦੇ ਆਲੇ ਦੁਆਲੇ ਹੋਣਗੇ। ਦੋ ਚੱਕਰ ਬੜੇ ਬੜੇ ਫਾਲਿਆਂ ਦੇ। ਹਾਂ, ਬਹੁਤ ਬਹੁਤ ਧੰਨਵਾਦ। ਦੋ ਟਰੈਕਟਰ ਫਾਲਿਆਂ ਦੇ ਤੇ ਇੱਕ ਸੁਹਾਗਾ ਹੋਵੇਗਾ। ਲਓ, ਟਰੈਕਟਰ ਦਾ ਦੂਸਰਾ ਚੱਕਰ। ਇੱਕ ਪਾਸੇ ਟਰੈਕਟਰ ਕਹਿੰਦੇ ਪ੍ਰਦੀਪ ਸਿੰਘ ਜੀ ਧਾਲੀਵਾਲ ਹੋਣਾਂ ਦਾ, ਜਿਵੇਂ ਲਾਡੀ ਭਰਾ ਨੇ ਦੱਸਿਆ ਵੀ ਇੰਦੂ ਵੀਰ ਜੀ ਵੱਡੀ ਜ਼ਿੰਮੇਵਾਰੀ ਦਿੱਤੀ ਹੋਈ ਹੈ ਸਾਡੇ ਭੂਪੀ ਹਲਵਾਰੇ ਨੇ। ਦੋ ਟਰੈਕਟਰਾਂ ਦੀ ਐਂਟਰੀ ਹੋ ਗਈ। ਢੀਂਡਸਾ ਮੋਡੀਫਿਕੇਸ਼ਨ ਨਾਗਰਾ 3630 ਓਲਡ। ਬਾਈ, ਟਰੈਕਟਰ ਕਿਸੇ ਦਾ ਇੰਤਜ਼ਾਰ ਨਹੀਂ ਕੀਤਾ ਜਾਣਾ। ਤਿੰਨ ਟਰੈਕਟਰ ਸਾਡੇ ਕੋਲ ਨੇ, ਚੌਥਾ ਟਰੈਕਟਰ ਵਿੱਚ ਲੈ ਕੇ ਆਓ ਜੀ। ਲਓ, ਸਾਹਮਣੇ ਟਰੈਕਟਰ ਮੰਜ਼ਿਲ ਵੱਲ ਵਧਦਾ ਜਾ ਰਿਹਾ ਹੈ ਤੇ ਪਹਿਲਾ ਚੱਕਰ ਤੋਂ ਬਾਅਦ ਦੂਸਰੇ ਚੱਕਰ ਦੀ ਜਿਹੜੀ ਜ਼ਿੰਮੇਵਾਰੀ ਵੱਧਦੀ ਹੈ। ਪਰ ਇੱਧਰਲੇ ਪਾਸੇ ਸਾਡੇ ਝੋਟ ਸਾਹਿਬ ਪੰਜਾਬ ਪੁਲਿਸ ਦੀ ਵੱਡੀ ਜ਼ਿੰਮੇਵਾਰੀ ਜਿਹਨਾਂ ਦੀ ਹੁੰਦੀ ਹੈ, ਅਸ਼ੋਕ ਕੁਮਾਰ ਜੀ, ਉਹਨਾਂ ਦਾ ਵੱਡਾ ਧੰਨਵਾਦ ਹੈ, ਸਤਿਕਾਰ ਕੀਤਾ ਜਾ ਰਿਹਾ ਹੈ। ਪਰ ਇੱਧਰਲੇ ਪਾਸੇ ਆ ਗਿਆ ਟਰੈਕਟਰ, ਆ ਗਿਆ ਟਰੈਕਟਰ ਮੱਲਨ ਡੀਜੇ ਸਾਊਂਡ ਬਿਲਗਾ। ਆਓ ਛੋਟੀ ਜਿਹੀ ਆਵਾਜ਼ ਨੂੰ ਵੱਡੇ ਪੱਧਰ ਤੇ ਵਜਾਉਂਦੇ ਆ। ਆ ਗਿਆ ਟਰੈਕਟਰ, ਲਾ ਕੇ ਤਾੜੀ ਮਾਰ ਦਿਓ ਜ਼ੋਰਦਾਰ। ਲਓ, ਦੋ ਚੱਕਰ ਪੂਰੇ ਹੋ ਗਏ, ਦੋ ਚੱਕਰ ਪੂਰੇ ਹੋ ਗਏ ਬਾਈ। ਲਓ, ਟਰੈਕ ਰੈਡੀ ਕਰੀਏ। ਇਹ ਵੀ ਉਸੇ ਕੰਪਨੀ ਦਾ ਟਰੈਕਟਰ ਹੈ ਜੌਨ ਡੀਅਰ, ਜਿਹਦੀ ਹੁਣ ਸ਼ੁਰੂਆਤ ਹੋਣ ਲੱਗੀ। ਲਓ, ਧੰਨਵਾਦ ਉਹਨਾਂ ਸਾਰੇ ਸਤਿਕਾਰਯੋਗ ਚਿਹਰਿਆਂ ਦਾ ਜਿਨ੍ਹਾਂ ਨੇ ਮਾਣ ਬਖਸ਼ਿਆ। ਫਿਰ ਤੋਂ ਵੱਡਾ ਧੰਨਵਾਦ ਸਾਡੇ ਗੋਪੀ ਢੋਲਾ ਜੀ ਉਹਨਾਂ ਦੇ ਜਿੰਨੇ ਵੀ ਮਿੱਤਰ ਨੇ, ਜਿਨ੍ਹਾਂ ਦੇ ਵੱਲੋਂ ਵੱਡਾ ਸਹਿਯੋਗ ਤੇ ਸਾਰੇ ਨੌਜਵਾਨ ਵੀਰ ਕਹਿੰਦੇ ਤੇ ਲੱਖਾਂ ਦੇ ਟਰੈਕਟਰ ਲਾ ਕੇ ਪੁੱਜੇ ਆ। ਲਓ, ਤਾੜੀਆਂ ਮਾਰਦੇ ਟਰੈਕਟਰ ਕਹਿੰਦੇ ਧੂੜਾਂ ਭਰਦਾ ਜਾਂਦਾ ਹੈ।
ਉਹ ਕਹਿੰਦੇ ਟਰੈਕਟਰ ਦੀ ਗਤੀ ਬੜੀ ਵਧੀਆ, ਦਰਸ਼ਕੋ, ਨੋਟ ਕਰਨ ਵਾਲੀ ਗੱਲ ਆ। ਪਹਿਲਾਂ ਵਾਲੇ ਟਰੈਕਟਰ ਨਾਲ ਟਰੈਕਟਰ ਦੀ ਗਤੀ ਦੇ ਵਿੱਚ ਕਿਤੇ ਨਾ ਕਿਤੇ ਵਾਧਾ ਦੇਖਣ ਨੂੰ ਮਿਲ ਰਿਹਾ। ਵਾਧਾ ਆਵੇ ਵੀ ਕਿਉਂ ਨਾ, ਵਾਧਾ ਚਾਰ ਖੜੇ ਨੇ, ਇਹਨਾਂ ਨੂੰ ਦੇਖ ਕੇ ਹੁੰਦਾ ਮੇਰੇ ਵੀਰੇ। ਗਤੀ ਦੇ ਵਿੱਚ ਵਾਧਾ ਆਹ ਮੋਟਰਸਾਈਕਲਾਂ ਨੂੰ ਦੇਖ ਕੇ ਹੁੰਦਾ ਇਹ ਕਹਿੰਦੇ ਲੱਕੀ ਰੁੜਕੇ ਦਾ ਟਰੈਕਟਰ ਮੇਰੇ ਵੀਰੋ, ਜੌਂਡੀਅਰ ਕੰਪਨੀ ਦਾ ਟਰੈਕਟਰ ਆ। ਜੌਂਡੀਅਰ ਕਹਿੰਦੇ ਪੂਨੇ ਦੇ ਵਿੱਚ ਤਿਆਰ ਕੀਤਾ ਜਾਂਦਾ। ਜੌਂਡੀਅਰ ਮੱਧ ਪ੍ਰਦੇਸ਼ ਦੇ ਦੇਵਾਸ ਜ਼ਿਲ੍ਹੇ ਦੇ ਵਿੱਚ ਵੱਡੀ ਗਿਣਤੀ 'ਚ ਤਿਆਰ ਕਰਦੇ ਆ, ਪਰ ਕਹਿੰਦੇ ਅੱਜ ਤਿਆਰ ਕੀਤਾ ਹੋਇਆ।
ਬਹੁਤ ਤੇਜ਼ ਆ ਨਾ।
ਮਨਿੰਦਰ, ਇਹ ਤਾਂ ਬਹੁਤ ਜਲਦੀ ਆ ਗਿਆ ਹੈ।
ਵਾਲਿਆਂ ਦਾ ਚੱਲਦਾ ਟਰੈਕਟਰ। ਲਓ ਸਾਹਮਣੇ ਦੇਖਾਂਗੇ, ਪਹਿਲਾ ਚੱਕਰ ਪੂਰਾ ਹੋਣ ਲੱਗਾ। ਜੇ ਸਵਾਦ ਆਉਂਦਾ ਤਾੜੀ ਮਾਰ ਦਿਓ ਜ਼ੋਰਦਾਰ। ਆਹ ਇਲਾਕੇ ਦਾ ਟਰੈਕਟਰ ਹੈ, ਏਰੀਏ ਦਾ ਟਰੈਕਟਰ ਹੈ, ਆਹ ਟਰੈਕਟਰ ਏਰੀਏ ਦਾ। ਵਾਅਦੇ ਤੇ ਲੱਗੀ ਲਗਾਰ ਮਾਰ ਜਾਂਦੀ ਹੈ। ਨੰਗੇ ਪੈਰੀਂ ਤੁਰਨਾ ਗਰੀਬਾਂ ਦੇ ਨਿਆਣਿਆਂ ਨੂੰ, ਆਹ ਗਰੀਬੀ ਮਾਰ ਜਾਂਦੀ ਹੈ। ਅਮੀਰਾਂ ਦੇ ਨਿਆਣਿਆਂ ਨੂੰ ਕਾਰ ਮਾਰ ਜਾਂਦੀ ਹੈ। ਧੱਕੇ ਧਾਰੇ ਬੱਸਾਂ ਦੇ ਪੜਾਕੂਆਂ ਨੂੰ ਕੁੱਤਿਆਂ ਦੇ ਰੁਜ਼ਗਾਰੀ ਮਾਰ ਜਾਂਦੀ ਹੈ। ਬੇਮੌਸਮੀ ਬਰਸਾਤ ਬੰਦੇ ਦੀ, ਆਹ ਜੂਏ ਵਿੱਚ ਜਿੱਤ ਹੋਵੇ ਭਾਵੇਂ ਲੱਖਾਂ ਦੀ, ਕਰਮ ਦੀ ਆਸ਼ਕਾਂ ਨੂੰ ਆਸ਼ਕੀ ਦੇ ਵਿੱਚ ਪਹਿਲੀ ਹਾਰ ਮਾਰ ਜਾਂਦੀ ਹੈ। ਆਹ ਧੂੜਾਂ ਪੱਟੀਆਂ ਪਈਆਂ ਨੇ, ਐਨ ਸਿਰਾ ਕਰਵਾਇਆ ਪਿਆ ਭਰਾਵਾਂ ਨੇ। ਪਰ ਇਧਰਲੇ ਪਾਸੇ ਆਹ ਰੁੜਕਾ ਖੁਰਦ ਵਾਲਿਆਂ ਦਾ ਟਰੈਕਟਰ ਜਾਂਦਾ ਭੱਜਿਆ, ਕਰਾਉਂਦਾ ਬੱਲੇ ਬੱਲੇ। ਪਰ ਇਧਰਲੇ ਪਾਸੇ ਟਰੈਕਟਰ ਲਾਗੇ ਪੁੱਜਣ ਨੂੰ ਫਿਰਦਾ, ਆਹ ਟਰੈਕਟਰ ਲਾਗੇ ਪੁੱਜਣ ਨੂੰ ਫਿਰਦਾ। ਜੇ ਆਉਂਦਾ ਸਵਾਦ ਇੱਕ ਵਾਰ ਤਾੜੀ ਮਾਰ ਦਿਓ ਜ਼ੋਰਦਾਰ। ਇਹ ਵੱਡਾ ਟਰੈਕਟਰ ਆਹ ਲੱਕੀ ਰੁੜਕਾ ਖੁਰਦ ਦਾ। ਤੇ ਸਾਹਮਣੇ ਦੇਖਾਂਗੇ ਦੀਪਾ ਕਹਿੰਦੇ ਵੱਡੀ ਟ੍ਰੇਨਿੰਗ ਦੇ ਨਾਲ ਚਲਾ ਰਿਹਾ। ਬਹੁਤ ਬਹੁਤ ਧੰਨਵਾਦ, ਬਹੁਤ ਵੱਡਾ ਸਤਿਕਾਰ। ਜੇ ਸਵਾਦ ਮੇਰੀ ਆਇਆ ਤਾਂ ਤਾੜੀ ਮਾਰ ਦਿਓ ਜ਼ੋਰਦਾਰ।
ਲਿਖਾਈ ਕਰਦੇ ਹੋ। ਉਹ ਕਹਿੰਦੇ ਜੌਂਗਿਆ ਇਹਨੂੰ ਕੌਣ ਪਿਆਰ ਕਰਦਾ ਸੀ?
ਆਹ ਤਾੜੀਆਂ।
ਉਹ ਤਾੜੀ ਮਾਰ ਦੇ ਇੱਕ ਵਾਰੀ ਜਿਹੜਾ ਇਹਨੂੰ ਪਿਆਰ ਕਰਦਾ ਸੀ।
ਬਸ, ਬਸ, ਬਸ। ਹੁਣ ਪਤਾ ਲੱਗਣਾ ਜਗਾੜੂ।
ਇੱਕ ਮਿੰਟ ਜੀ, ਇੱਕ ਮਿੰਟ ਜੀ, ਇੱਕ ਮਿੰਟ। ਤੁਸੀਂ ਸੁਣਦੇ ਹੋ, ਉਹ ਕੌਣ ਕਹਿੰਦਾ ਹੁੰਦਾ ਸੀ ਮਾਣ ਕਰਦਾ ਉਹਦੇ ਤੇ?
ਲਓ, ਮੂਸੇਵਾਲੇ ਦਾ ਨਾਮ ਦੁਨੀਆ ਤੇ ਪ੍ਰਸਿੱਧ ਰਹਿਣਾ ਹੈ। ਲਓ, ਸਾਹਮਣੇ ਦੇਖਾਂਗੇ ਇਧਰਲੇ ਪਾਸੇ। ਟਰੈਕਟਰ ਦਿੱਲੀ ਦੇ ਉਸਤਾਦ ਤੱਕ ਜਾਣਗੇ, ਉੱਤੇ ਕਿਤੇ ਪਹੁੰਚੇ ਨਹੀਂ, ਉੱਤੇ ਮੋੜ ਤੇ।
ਇਹ ਟਰੈਕਟਰ ਨੇ ਤਵੀਆਂ ਦੇ ਵਿੱਚ 9 ਅਪ੍ਰੈਲ 2017 ਨੂੰ ਪਹਿਲੀ ਵਾਰ ਮੈਚ ਖੇਡਿਆ ਅਹਿਮਦਗੜ੍ਹ ਦੇ ਲਾਗੇ ਕਰਕੇ ਰੰਗੂਵਾਲ ਪਿੰਡ, ਤੇ ਇਹਦਾ ਚੌਥਾ ਨੰਬਰ ਬਣਿਆ ਮੇਰੇ ਮਿੱਤਰੋ। ਉਧਰ ਇਹਦਾ ਨਾਂ ਰਵੀ ਜੰਗਲਾ ਪਿਆ ਸੀ ਮੇਰੇ ਵੀਰੋ। ਰੰਗੂਵਾਲ ਪਿੰਡ ਆ, ਜਿੱਥੋਂ ਦੇ ਬੱਬੂ ਹੋਣੀਂ ਰੰਗੂਵਾਲ ਵਾਲੇ 911 ਨਾਲ ਪਹਿਲੀ ਦੇ ਵਿੱਚ 2011-12 ਦੇ ਟੋਕਨ ਖੇਡ ਗਏ ਮੇਰੇ ਵੀਰੋ। ਇਹ ਮਾਜਰੀ ਵਾਲਾ ਇੰਦਰਜੀਤ ਆ। ਇਹਨੇ ਜੇ ਗੱਲ ਕਰੀਏ 9 ਅਪ੍ਰੈਲ 2017 ਨੂੰ ਤਵੀਆਂ ਦਾ ਪਹਿਲਾ ਮੇਲਾ ਖੇਡਿਆ ਤੇ ਪਹਿਲੇ ਦਿਨ ਹੀ ਚੌਥਾ ਨੰਬਰ ਕਰ ਗਿਆ ਸੀਗਾ। ਕਰੀ ਵੀ ਗੱਲ ਕਰਾਂ ਕਰਨ।
ਲਓ ਸਾਹਮਣੇ ਕਹਿੰਦੇ ਆ 911 ਇਸ ਵੇਲੇ ਛਾਲਾਂ ਮਾਰਦਾ ਆਉਂਦਾ। ਕਈ ਵਾਰੀ ਸਿਆਣਿਆਂ ਦਾ ਗੂਠਾ ਲੱਗਾ, ਸਾਰੀ ਜ਼ਿੰਦਗੀ ਤਾਰ ਦਿੰਦਾ ਨੌਜਵਾਨ ਭਰਾਵਾਂ ਦੀ, ਪਰ ਇਹਨਾਂ ਦੇ ਕੰਮ ਸਿਆਣੇ ਕਹਿੰਦੇ 911 ਟਰੈਕਟਰ, 100 ਟਰੈਕਟਰ, ਲੰਡੀ ਜੀਪ ਸਫਾਰੀ ਗੱਡੀ, ਇਹ ਬੁਲਟ ਦਾ ਨਾਮ ਦੁਨੀਆ ਤੇ ਪ੍ਰਸਿੱਧ ਰਹਿ ਜਾਣਾ। ਇਹ 911 ਆ, ਆਹ ਨਵੀਂ ਮੁੰਡਿਆਂ ਵਾਂਗੂ ਭੱਜਦਾ, ਛਾਲਾਂ ਮਾਰਦਾ, ਆਹ ਜਵਾਨੀ ਕਹਿੰਦੇ ਲੁਕਦੀ 911।